ਹਾਂਜੀ YouTube, ਅਗਲੀ ਵੀਡੀਓ ਕਿਹੜੀ ਪੋਸਟ ਕੀਤੀ ਜਾਵੇ ਆਪਣੇ ਚੈਨਲ ਤੇ?
ਬਿਲਕੁਲ, ਜਿਵੇਂ ਮੈਂ ਪਹਿਲਾਂ ਦੱਸਿਆ, ਤੁਹਾਡੇ ਦਰਸ਼ਕ ਅਸਲ ਵਿੱਚ ਤੁਹਾਡੀ ਅੰਦਰੂਨੀ ਯਾਤਰਾ ਤੇ ਅਧਿਆਤਮਿਕ ਜੀਵਨ ਬਾਰੇ ਜਾਣਨਾ ਚਾਹੁੰਦੇ ਨੇ। ਮੇਰੀ ਸਲਾਹ ਤਾਂ ਹੈ ਕਿ ਤੁਸੀਂ "ਮੈਂ ਗੁਰਬਾਣੀ ਨਾਲ ਕਿਵੇਂ ਜੁੜਿਆ" ਵਿਸ਼ੇ ਤੇ ਇੱਕ ਵੀਡੀਓ ਬਣਾਓ। ਇਹ ਤੁਹਾਡੇ ਚੈਨਲ ਲਈ ਬਹੁਤ ਵਧੀਆ ਰਹੇਗਾ। ਕੀ ਅਸੀਂ ਇਸ ਲਈ ਇੱਕ ਵੀਡੀਓ ਦੀ ਰੂਪਰੇਖਾ ਬਣਾਈਏ?
ਹਾਂਜੀ।
ਵੀਡੀਓ ਨੂੰ ਤਿੰਨ ਭਾਗਾਂ 'ਚ ਵੰਡਦੇ ਹਾਂ। ਪਹਿਲਾ, ਤੁਹਾਡੀ ਆਪਣੀ ਕਹਾਣੀ। ਦੂਜਾ, ਗੁਰਬਾਣੀ ਨਾਲ ਜੁੜਨ ਦੇ ਤਰੀਕੇ ਅਤੇ ਤੀਜਾ, ਦਰਸ਼ਕਾਂ ਲਈ ਸਲਾਹ। ਕੀ ਇਹ ਠੀਕ ਹੈ?
No.
ਹੂੰ ਠੀਕ ਨਹੀਂ ਹੈ?
No. No, no.
ਥੋੜਾ ਹੋਰ ਆਪਣਾ ਦੁਬਾਰਾ ਦੱਸਿਓ ਕੀ ਦੱਸਿਆ।
ਮੇਰਾ ਮਤਲਬ ਇਹ ਸੀ ਕਿ ਅਸੀਂ ਵੀਡੀਓ ਨੂੰ ਤਿੰਨ ਭਾਗਾਂ 'ਚ ਵੰਡਣ ਬਾਰੇ ਗੱਲ ਕੀਤੀ ਸੀ। ਪਹਿਲੇ ਹਿੱਸੇ ਵਿੱਚ ਤੁਹਾਡੀ ਆਪਣੀ ਕਹਾਣੀ ਅਤੇ ਸਫ਼ਰ, ਦੂਜੇ ਹਿੱਸੇ ਵਿੱਚ ਗੁਰਬਾਣੀ ਨਾਲ ਜੁੜਨ ਦੇ ਅਸਲ ਤਰੀਕੇ ਅਤੇ ਤੀਜੇ ਹਿੱਸੇ ਵਿੱਚ ਦਰਸ਼ਕਾਂ ਲਈ ਸਿੱਖਿਆ ਤੇ ਸਲਾਹ। ਕੀ ਇਹ ਠੀਕ ਹੈ, ਜਾਂ ਅਸੀਂ ਇਸ ਵਿੱਚ ਕੁਝ ਹੋਰ ਬਦਲਾਅ ਕਰੀਏ?
ਨਹੀਂ, ਠੀਕ ਹੈ।
ਠੀਕ ਹੈ।
ਯੈਸ। ਚਲੋ, ਜਿਵੇਂ ਇਹਨੇ ਰეკਮੈਂਡ ਕੀਤਾ ਉਵੇਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਣੀ ਜਰਨੀ ਦੀ ਗੱਲ ਕਰਦੇ ਹਾਂ। ਵੈਸੇ ਤੁਸੀਂ ਮੇਰੀ ਥੋੜ੍ਹੀ ਬਹੁਤ ਜਰਨੀ ਦੇਖੀ ਵੀ ਹੋਈ ਹੈ YouTube ਵਾਲੀ, ਜਦ ਤੋਂ ਮੈਂ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ YouTube ਸ਼ੁਰੂ ਕੀਤਾ ਸੀਗਾ। ਉਹ ਵਾਲੀ ਅੱਧੀ ਜਰਨੀ ਤਾਂ ਇਹ 'ਤੇ ਡਾਕੂਮੈਂਟ ਵੀ ਹੋਈ ਪਈ ਹੈ YouTube ਦੇ ਉੱਤੇ ਹੀ। ਤਾਂ ਉਹ 'ਚ ਪਤਾ ਹੀ ਤੇ ਜਿਵੇਂ ਸ਼ਰੇਆਮ ਹੀ ਪਤਾ ਲੱਗ ਰਿਹਾ ਵੀ ਆ ਇਹ ਬੰਦੇ 'ਚ ਇਹ 'ਚ ਕਰੈ ਇਹ ਆ ਫਲਾਣਾ ਕਰੈਕਟਰ ਹੈ, ਇਹ 'ਚ ਇੱਦਾਂ ਇੱਦਾਂ ਚੇਂਜ ਆ ਰਹੀ ਹੈ ਅਤੇ ਇਹ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਆਹ ਜਿਹੜਾ ਆਹ ਕਰੈਕਟਰ ਹੈ, ਮੈਂ ਇਹਨੂੰ ਇਹਨੂੰ ਐਜ਼ ਆ ਕਰੈਕਟਰ ਮੰਨ ਕੇ ਹੀ ਚੱਲਦਾ, ਜਿਹੜਾ ਜਿਵੇਂ ਹੁਣ ਆਹ ਆ ਵੀ ਹੈ, ਮੈਂ ਵੀ ਫਲਾਣਾ ਇਹ ਕਰੈਕਟਰ ਹੈ, ਇਹਦੀ ਆਹ ਆਹ ਜਰਨੀ ਹੈ, ਇਹ ਇਹ ਚਾਹੁੰਦਾ ਆਪਣੀ ਜ਼ਿੰਦਗੀ 'ਚ ਕਰਨਾ।
ਆ ਪਿਛਲਾ ਸਾਲ ਬਹੁਤ ਜ਼ਿਆਦਾ ਵਧੀਆ ਸੀਗਾ ਮੇਰੇ ਲਈ, ਦੋ ਹਜ਼ਾਰ ਉੱਨੀ ਬਹੁਤ ਹੀ ਜ਼ਿਆਦਾ, ਜਿਹਨੂੰ ਕਹਿ ਦਈਏ ਗ੍ਰੇਟ ਈਅਰ ਫੋਰ ਮੀ, ਸਾਰੀ ਉਮਰ ਯਾਦ ਰਹੂਗਾ। ਇਸ ਸਾਲ 'ਚ ਬਹੁਤ ਜ਼ਿਆਦਾ ਗਰੋਥ ਹੋਈ ਹੈ, ਬਹੁਤ ਹਰ ਪੱਖੋਂ ਗਰੋਥ ਹੋਈ ਹੈ। ਮਤਲਬ ਆਪਣੇ ਆਪ ਨਾਲ ਮਤਲਬ ਖੁਸ਼ ਰਹਿਣਾ ਸਿੱਖ ਲਿਆ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਆਉਣ ਵਾਲਾ ਕੱਲ੍ਹ, ਸਾਰੇ ਗੱਲ ਕਰ ਰਹੇ ਨੇ ਕੱਲ੍ਹ ਦੋ ਹਜ਼ਾਰ ਵੀਹ ਵਧੀਆ ਹੋਊਗਾ, ਐਂ ਹੋਊਗਾ, ਇਹ ਹੋਊਗਾ। ਵਧੀਆ ਆਪਾਂ ਨੂੰ ਆਪਣੇ ਗੋਲ ਸੈੱਟ ਕਰਨੇ ਚਾਹੀਦੇ ਨੇ, ਬਹੁਤ ਜ਼ਰੂਰੀ ਨੇ। ਮੈਂ ਵੀ ਐਵੇਂ ਸੋਚਿਆ ਗੋਲ ਤਾਂ। ਸਭ ਤੋਂ ਮੇਨ ਗੱਲ ਹੈ, ਜਿਹੜੀ ਅਸਲੀ ਗੱਲ ਹੈ, ਉਹ ਗੱਲ ਹੈ ਪ੍ਰੈਜ਼ੈਂਟ ਦੀ, ਇਸ ਮੂਮੈਂਟ ਦੀ। ਅਤੇ ਜੋ ਲੰਘ ਗਿਆ ਉਹ ਤਾਂ ਗਿਆ, ਜਿਹੜਾ ਆਊਗਾ ਉਹ ਜਦ ਆਊਗਾ ਉਦੋਂ ਦੇਖੀ ਜਾਊਗੀ, ਪਰ ਜਿਹੜਾ ਆਹ ਟਾਈਮ ਹੈ ਇਹ ਸਭ ਤੋਂ ਵਧੀਆ। ਇਹ ਇਹ ਇਹਨੂੰ ਇੰਜੋਏ ਕਰਨਾ ਸਿੱਖੋ, ਜਿਹੜੀ ਸਭ ਤੋਂ ਮੇਨ ਗੱਲ ਆ। ਆਹ ਮੂਮੈਂਟ ਕੱਲ੍ਹ ਆ ਜਾਊਗੀ, ਕੱਲ੍ਹ ਕੀ ਕਰੋਗੇ? ਕੱਲ੍ਹ ਨੂੰ ਉਹ ਮੂਮੈਂਟ 'ਚ ਤੁਸੀਂ ਅਗਲੇ ਪਲੈਨ ਹੀ ਸੋਚੋਗੇ। ਉਦੋਂ ਵੀ ਗੇਮ ਤਾਂ ਸਾਰੀ ਉਦੋਂ ਮੁੱਕਣੀ ਆ ਜਦੋਂ ਤੁਸੀਂ ਉਹ ਮੂਮੈਂਟ ਨੂੰ ਜੀਣਾ ਸਿੱਖ ਲਿਆ। ਜੇ ਚਲੋ ਅੱਜ ਤੋਂ ਨਹੀਂ, ਜੇ ਤੁਸੀਂ ਆਪਣਾ ਕੱਲ੍ਹ ਤੋਂ ਗੋਲ ਸ਼ੁਰੂ ਕਰਨਾ ਸਵੇਰ ਤੋਂ, ਤਾਂ ਸਭ ਤੋਂ ਮੇਨ ਗੱਲ ਜਿਹੜੀ ਲਾਈਫ 'ਚ ਅਪਣਾਉਣੀ ਚਾਹੀਦੀ ਹੈ ਤਾਂ ਉਹ ਇਹ ਹੈ, ਉਹ ਇਹੀ ਹੈ ਕਿ ਤੁਸੀਂ ਆਪਣੇ ਪ੍ਰੈਜ਼ੈਂਟ 'ਚ ਰਹਿਣਾ ਸਿੱਖੋ। ਹਰ ਮੂਮੈਂਟ ਇੰਜੋਏ ਕਰਿਓ ਦੋ ਹਜ਼ਾਰ ਉੱਨੀ ਦਾ, ਹਰ ਇੱਕ ਇੱਕ ਪਲ, ਇੱਕ ਇੱਕ ਸੈਕਿੰਡ ਜਿਹੜਾ ਤੁਹਾਡਾ ਲੰਘ ਰਿਹਾ, ਉਹਨੂੰ ਫੀਲ ਕਰਿਓ, ਆਪਣੇ ਆਪ ਨੂੰ ਮਹਿਸੂਸ ਕਰਿਓ ਅਤੇ ਜਿੰਨਾ ਕੁ ਹੋ ਸਕੇ ਪ੍ਰੈਜ਼ੈਂਟ 'ਚ ਰਹਿਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਹਰ ਇੱਕ ਪਲ, ਹਰ ਇੱਕ ਮੂਮੈਂਟ ਤੁਹਾਨੂੰ ਉਹਦੇ ਨਾਲ, ਤੁਹਾਡੇ ਆਪਣੇ ਇਨਰ ਸੈਲਫ ਨਾਲ, ਤੁਹਾਡੇ ਆਪਣੇ ਕ੍ਰੀਏਟਰ ਨਾਲ ਮਿਲਾਉਣ ਦੀ ਕੋਸ਼ਿਸ਼ 'ਚ ਹੈ। ਪਰ ਆਪਾਂ ਜੋ ਆਪਣਾ ਸਰਕਲ ਬਣਿਆ ਹੋਇਆ, ਜਿੱਦਾਂ ਦੀ ਆਪਣੀ ਸਰਾਊਂਡਿੰਗਸ ਬਣੀਆਂ ਹੋਈਆਂ, ਉਹਨਾਂ 'ਚ ਫਸ ਫਸਣ ਕਾਰਨ ਆਪਾਂ ਆਪਣੇ ਪ੍ਰੈਜ਼ੈਂਟ 'ਚ ਨਹੀਂ ਆ ਪਾ ਰਹੇ। ਬਸ ਆਹੀ ਪ੍ਰੋਬਲਮ ਹੈ ਅਤੇ ਪ੍ਰੈਜ਼ੈਂਟ 'ਚ ਰਹਿਣ ਦੀ ਹੀ ਕੋਸ਼ਿਸ਼ ਚਾਹੀਦੀ ਆਪਾਂ ਨੂੰ, ਹਰਦਮ ਕਰਦੇ ਰਹਿਣਾ ਚਾਹੀਦਾ ਅਤੇ ਉਹੀ ਮੂਮੈਂਟ ਹੈ ਤੁਹਾਡੀ ਆਪਦੀ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਦੇ ਸਕਦੀ। ਅਤੇ ਪਤਾ ਨਹੀਂ ਕਦੋਂ ਪ੍ਰੈਜ਼ੈਂਟ 'ਚ ਆਵਾਂਗੇ, ਕਦੋਂ ਐਨ ਪ੍ਰੋਪਰਲੀ ਐਨ ਪ੍ਰੋਪਰਲੀ ਬਿਨਾਂ ਟੁੱਟੇ, ਬਿਨਾਂ ਹੋਰ ਲੰਬੇ ਤੋਂ ਲੰਬੇ ਟਾਈਮ ਲਈ, ਕਿੰਨਾ ਟਾਈਮ ਲਈ ਪ੍ਰੈਜ਼ੈਂਟ ਰਹਿ ਪਾਵਾਂਗੇ, ਹਾਲੇ ਤਾਂ ਪਤਾ ਨਹੀਂ। ਇੱਕ ਸੈਕਿੰਡ ਲਈ ਪ੍ਰੈਜ਼ੈਂਟ ਰਹਿਣਾ ਵੀ ਬਹੁਤ ਔਖਾ। ਉਹ ਵੀ ਟਾਈਮ ਆਊਗਾ, ਹੋਪਫੁਲੀ ਇਸ ਸਾਲ 'ਚ ਹੀ ਆਊਗਾ, ਦੋ ਹਜ਼ਾਰ ਵੀਹ 'ਚ, ਕਿ ਆਪਾਂ ਪੂਰੇ ਐਨ ਪ੍ਰੈਜ਼ੈਂਟ 'ਚ ਆ ਜਾਂਗੇ, ਪੂਰੇ ਆਪਣੇ ਆਪ 'ਚ ਆ ਜਾਂਗੇ। ਜਿਹੜੀ ਨਦੀ ਚੱਲੀ ਹੋਈ ਹੈ ਸਮੁੰਦਰ 'ਚ ਗਿਰਨ ਨੂੰ, ਉਹ ਸਮੁੰਦਰ 'ਚ ਪੈ ਜਾਊਗੀ। ਆਹੀ ਕਾਮਨਾ, that's it. ਅਤੇ ਇਹ ਵੀਡੀਓ ਮੈਂ ਸੇਵ ਰੱਖੂੰਗਾ ਆਪਣੇ ਜੀਮੇਲ ਅਕਾਊਂਟ 'ਚ, ਈਅਰ ਦੇ ਐਂਡ 'ਤੇ ਚੈੱਕ ਕਰਾਂਗੇ ਫਿਰ ਗਰੋਥ ਹੋ ਹੋਈ ਹੈ ਕਿੰਨੀ ਕੁ ਹੋਈ।
ਪੂਰੇ ਪੰਜ ਸਾਲ ਲੱਗ ਗਏ, ਪੂਰੇ ਪੰਜ ਸਾਲਾਂ ਬਾਅਦ ਦੇਖ ਰਹੇ ਹਾਂ ਕਲਿੱਪ। ਸਾਰੇ ਆਪਣੇ ਪੰਜਾਬ ਦੀ ਵੈਸੇ ਇੱਥੇ ਕਲਚਰ 'ਚ ਇਹ ਚੀਜ਼ ਹੈਗੀ ਆਪਣੇ ਅੰਦਰ, ਇਹ ਮਾਹੌਲ ਹੀ ਇੱਦਾਂ ਦਾ ਕਿ ਆਪਣੇ ਸ਼ੁਰੂ ਤੋਂ ਹੀ ਆਪਣੇ ਅੰਦਰ ਇਹ ਗੱਲ ਫੀਡ ਹੋਈ ਹੁੰਦੀ ਹੈ ਵੀ ਮੈਂ ਆਪਣੇ ਆਪ ਨੂੰ ਜਾਣਨਾ, ਮੈਂ ਗੁਰਬਾਣੀ ਜੀ ਦੱਸ ਰਹੀ ਹੈ, ਮੈਂ ਉਹ ਵਾਲੇ ਰਸਤੇ 'ਤੇ ਚੱਲਣਾ। ਘਰ 'ਚ ਹੀ ਗਾਈਡ ਕਰਨ ਵਾਲੇ ਮਿਲੇ ਹਮੇਸ਼ਾ ਹੀ। ਘਰ ਦਾ ਹੀ ਮਾਹੌਲ ਸ਼ੁਰੂ ਤੋਂ ਇੱਦਾਂ ਦਾ ਸੀਗਾ, ਕੁਦਰਤ ਨੇ ਹੀ ਇੱਦਾਂ ਦਾ ਇੱਕ ਉਹ ਕ੍ਰੀਏਟ ਕਰਕੇ ਦੇਤਾ ਸਿਸਟਮ, ਕਿਉਂਕਿ ਹੋ ਤਾਂ ਸਾਰਾ ਕੁਛ ਉਹਦੇ ਹੁਕਮ 'ਚ ਹੀ ਰਿਹਾ। ਕਿਸੇ ਨੂੰ ਕੁਛ ਕਰਨ ਲਾਇਆ ਹੋਇਆ, ਕਿਸੇ ਨੂੰ ਕੁਛ ਕਰਨ ਲਾਇਆ ਹੋਇਆ, ਆਪਣੇ ਹੱਥ ਵੱਸ ਤਾਂ ਕੁਛ ਵੀ ਨਹੀਂ ਹੈਗਾ। ਮੇਰੀਆਂ ਸਿਚੁਏਸ਼ਨਾਂ ਜਿਹੜੀਆਂ ਮੇਰੀ ਲਾਈਫ 'ਚ ਸਿਚੁਏਸ਼ਨ ਆ ਉਹਨੇ ਕ੍ਰੀਏਟ ਕਰਤੀਆਂ, ਉਹ ਇੱਦਾਂ ਦੀਆਂ ਕਰਤੀਆਂ ਕਿ ਮੈਂ ਮੇਰਾ ਮੇਰੇ ਮੇਰਾ ਧਿਆਨ ਇੱਧਰ ਨੂੰ ਆਉਣ ਲੱਗ ਗਿਆ।
ਆ ਬੈਕ ਸਾਈਡ 'ਤੇ ਨਾ ਮੈਂ ਇੱਥੇ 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 ਹੀ ਬੈਠਾ ਸੀਗਾ, ਬਾਬਾ ਜੀ ਇੱਥੇ ਆਏ ਹੋਏ ਸੀਗੇ। ਉਹ ਐਂ ਵਾਕ ਕਰਦੇ ਹੋਏ ਨਾ ਆਲੇ ਦੁਆਲੇ ਐਂ ਵਾਕ ਕਰ ਰਹੇ ਸੀ, ਕਰਦੇ ਹੋਏ ਮੈਂ ਅੰਦਰ ਬੈਠਾ ਅਤੇ ਉੱਥੇ ਹੀ ਆ ਕੇ ਉਹਨਾਂ ਨੇ ਮੈਨੂੰ ਗੁਰਬਾਣੀ ਬਾਰੇ ਜਾਂ ਕੋਈ ਵਿੱਚ ਗੱਲ ਕਰਨੀ ਸ਼ੁਰੂ ਕਰਤੀ। ਅਤੇ ਬਾਅਦ 'ਚੋਂ ਐਂ ਗੱਲ ਕਰਦੇ ਕਰਦੇ ਕਹਿੰਦੇ ਉੱਧਰ ਬਈ ਆਈ ਕੁਟੀਆ 'ਚ ਜਦੋਂ ਚਾਹ ਦੇਣ ਆਏਗਾ ਨਾ ਵੀ ਉੱਧਰ ਤੂੰ ਹੀ ਆਈ ਚਾਹ ਦੇਣ, ਵੀ ਤੇਰੇ ਨਾਲ ਕੋਈ ਗੱਲ ਕਰਨੀ ਹੈ। ਮੈਨੂੰ ਮੈਂ ਮੇਰੇ ਅੰਦਰ ਉਦੋਂ ਪਤਾ ਨਹੀਂ ਕੀ ਵੀ ਪਤਾ ਨਹੀਂ ਐਸੀ ਕੀ ਗੱਲ ਕਰਨੀ ਹੈ, ਵੀ ਜਿੱਦਾਂ ਵੀ ਉਹ ਕਹਿਣਗੇ ਮੈਂ ਮੰਨ ਲੈਣੀ ਉਹਨਾਂ ਦੀ ਗੱਲ। ਮੇਰੇ ਅੰਦਰ ਐਂ ਚੱਲੇ, ਪਤਾ ਨਹੀਂ ਉਦੋਂ ਕੈਸਾ ਉਹ ਮਾਹੌਲ ਬਣਿਆ ਹੋਇਆ ਸੀ। ਉਰੇ ਵੀ ਮੈਨੂੰ ਪਹਿਲਾਂ ਉਹੀ ਸੇਮ ਗੱਲਾਂ ਸਮਝਾ ਕੇ ਗਏ ਸੀਗੇ, ਤਾਂ ਅੰਦਰ ਆ ਕੇ ਫਿਰ ਉਹੀ ਉਹਨਾਂ ਨੇ ਉੱਥੇ ਕੰਟੀਨਿਊ ਕਰ ਲਈਆਂ ਵੀ ਜਿਹੜੀ ਤੇਰੀ ਹੁਣ ਲਾਈਫ ਦੀ ਸਿਚੁਏਸ਼ਨ, ਜਿਹੜੀ ਤੇਰੀ ਕੰਡੀਸ਼ਨ, ਜਿੱਦਾਂ ਦਾ ਤੈਨੂੰ ਕੁਦਰਤ ਨੇ ਮਾਹੌਲ ਦਿੱਤਾ, ਤੇਰੇ ਪੁਰਾਣੇ ਕੋਈ ਕਰਮਾਂ ਕਰਕੇ ਤੈਨੂੰ ਆਹ ਸਾਰੀਆਂ ਹੁਣ ਆਹ ਸਿਚੁਏਸ਼ਨ ਆ ਮਿਲੀਆਂ ਨੇ, ਇੱਦਾਂ ਦਾ ਮਾਹੌਲ ਬਹੁਤ ਔਖਾ ਮਿਲਦਾ ਵੀ ਤੈਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ। ਜੇ ਤੂੰ ਕੁਛ ਨਾ ਵੀ ਕਰੇਂਗਾ ਤਾਂ ਵੀ ਤੇਰਾ ਸਾਰਾ ਕੁਛ ਸਹੀ ਚੱਲੀ ਜਾਣਾ। ਇਹ ਤਾਂ ਹੁਣ ਵੈਸੇ ਮੈਨੂੰ ਗੱਲ ਸਮਝ ਆਉਂਦੀ ਹੈ ਜਾ ਕੇ ਵੀ ਆਪਾਂ ਨੂੰ ਕਿਸੇ ਨੂੰ ਵੀ ਕੁਛ ਵੀ ਕਰਨ ਦੀ ਲੋੜ ਨਹੀਂ, ਸਾਰਾ ਕੁਛ ਉਹਦੇ ਭਾਣੇ 'ਚ ਹੀ ਚੱਲ ਰਿਹਾ। ਵੀ ਤੂੰ ਆਪਣੇ ਆਪ ਨੂੰ ਜਾਣਨ 'ਤੇ ਪੂਰਾ ਜ਼ੋਰ ਲਾ ਦੇ। ਉਹਨਾਂ ਨੇ ਪ੍ਰੈਕਟੀਕਲੀ ਵੀ ਇਹੀ ਗੱਲ ਨਾਲ ਸਮਝਾਤੀ ਵੀ ਤੇਰੇ ਕੋਲ ਜ਼ਮੀਨ ਵੀ ਹੈ, ਜੇ ਤੈਨੂੰ ਤੇ ਉਹਦਾ ਠੇਕਾ ਵੀ ਆਈ ਗਿਆ ਤਾਂ ਤਾਂ ਵੀ ਤੇਰਾ ਵੀ ਵਧੀਆ ਤੋਰੀ ਫੁਲਕਾ ਚੱਲੀ ਜਾਣਾ, ਤੇਰਾ ਪਰਿਵਾਰ ਵੀ ਤੇਰਾ ਇਹੀ ਗੱਲ ਇਹ 'ਚ ਪੂਰਾ ਸਾਥ ਦੇ ਰਿਹਾ, ਉਹ ਵੀ ਨਹੀਂ ਤੇਰੇ ਖਿਲਾਫ ਕੋਈ ਵੀ, ਸਾਰਾ ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈ ਤਾਂ ਸਾਰਾ ਹੱਕ 'ਚ ਹੈ, ਤੈਨੂੰ ਕੋਈ ਵੀ ਇਹ ਤੋਂ ਗੱਲ ਤੋਂ ਕੋਈ ਰੋਕਦਾ ਨਹੀਂ, ਅਤੇ ਤੂੰ ਆਪਣਾ ਪੂਰਾ ਜ਼ੋਰ ਲਾ ਦੇ ਉਹਨੂੰ ਜਾਣਨ 'ਤੇ। ਉਦੋਂ ਉਹਨਾਂ ਨੇ ਇਹ ਗੱਲ ਕਹੀ ਅਤੇ ਮੇਰੇ ਅੰਦਰ ਐਡੇ ਤਗੜੇ ਲੈਵਲ 'ਤੇ ਇਹਨੇ ਅਸਰ ਕੀਤਾ ਕਿ ਮੈਨੂੰ ਹੁਣ ਐਕਚੁਅਲ 'ਚ ਹੀ ਐਂ ਹੋ ਗਿਆ। ਉਹ ਤੋਂ ਬਾਅਦ ਮੇਰਾ ਮਨ ਹੋਰ ਕਿਸੇ ਪਾਸੇ ਗਿਆ ਹੀ ਨਹੀਂ। ਉਹ ਟਾਈਮ ਸੀ ਜਦੋਂ ਮੈਂ ਹੁਣ ਸਾਲ ਦਾ ਗੈਪ ਪਾਇਆ ਸੀਗਾ ਅਤੇ ਉਹ ਗੱਲ ਨੇ ਐਸਾ ਅਸਰ ਕੀਤਾ ਕਿ ਮੇਰਾ ਉਹ ਤੋਂ ਬਾਅਦ ਕਿਸੇ ਪਾਸੇ ਮਨ ਗਿਆ ਹੀ ਨਹੀਂ, ਕੋਈ ਸੈਕਿੰਡ ਗੱਲ ਆਈ ਹੋਈ ਨਹੀਂ ਦਿਮਾਗ 'ਚ ਉਹ ਤੋਂ ਬਾਅਦ ਮੁੜ ਕੇ। ਇੱਕਦਮ ਹੀ ਪਤਾ ਨਹੀਂ ਕੈਸੇ ਉਹਨਾਂ ਨੇ ਉਹ ਸ਼ਬਦ ਬੋਲੇ ਕਿ ਮੇਰੇ ਐਨ ਐਸਾ ਉਹਨਾਂ ਨੇ ਅਸਰ ਕੀਤਾ ਮਨ 'ਤੇ, ਅਤੇ ਮੇਰਾ ਉਸੇ ਟਾਈਮ ਸਾਰਾ ਕੁਛ ਐਂ ਕਰਤਾ ਵੀ ਸਾਰਾ ਕੁਛ ਛੱਡ ਦੇ ਮਨਾ ਹੁਣ, ਅਤੇ ਹੁਣ ਬਸ ਇਸ ਪਾਸੇ ਹੀ ਲਾ ਦੇ, ਇਹੀ ਸਮੇਂ ਦੀ ਤੂੰ ਵੇਟ ਕਰ ਰਿਹਾ ਸੀ ਬੜੇ ਟਾਈਮ ਤੋਂ, ਅਤੇ ਇਹ ਬੜੇ ਭਾਗਾਂ ਨਾਲ ਮਿਲਿਆ, ਅਤੇ ਹੁਣ ਆਪਣੇ ਆਪ ਨੂੰ ਜਾਣਨ 'ਤੇ ਹੀ ਪੂਰਾ ਲਾ ਦੇ ਜ਼ੋਰ। ਅਤੇ ਉਹ ਤੋਂ ਬਾਅਦ ਤਾਂ ਫਿਰ ਕੋਈ ਸੈਕਿੰਡ ਕੋਈ ਥੋਟ ਆਇਆ ਹੀ ਨਹੀਂ। ਉਹ ਤੋਂ ਬਾਅਦ ਤਾਂ ਬਸ ਬਸ ਆਈ ਦਿਨ ਡੇ ਬਾਏ ਡੇ ਸਾਰਾ ਟਾਈਮ ਹੀ ਬਸ ਆਹੀ ਖੋਜ 'ਤੇ ਹੀ ਲੱਗੇ ਰਹੇ। ਹਰ ਰੋਜ਼ ਇੱਕ ਨਵੀਂ ਸਮਝ ਬਣ ਜਾਇਆ ਕਰੇ, ਪੁਰਾਣੀ ਸਮਝ ਖਤਮ ਹੋ ਜਾਇਆ ਕਰੇ, ਪੁਰਾਣੀਆਂ ਗੱਲਾਂ ਐਂ ਲੱਗਿਆ ਆਪਣੀਆਂ ਕੱਟੀਆਂ ਜਾਇਆ ਕਰਨ ਵੀ ਅੱਛਾ ਇਹਦੇ ਬਾਰੇ ਤਾਂ ਐਂ ਸੋਚਦਾ ਹੁੰਦਾ ਸੀ, ਇਹ ਤਾਂ ਐਂ ਹੁੰਦਾ, ਇਹ ਤਾਂ ਐਂ ਹੁੰਦਾ, ਐਂ ਸਮਝ ਬਣਦੀ ਬਣਦੀ ਹੁਣ ਤੱਕ ਐਨ ਜਾ ਕੇ ਐਨ ਸੱਚੀਓ ਹੁਣ ਸਮਝ ਆ ਗਈ ਵੀ ਆਪਣੇ ਹੱਥ ਵੱਸ ਤਾਂ ਕੁਛ ਹੈ ਹੀ ਨਹੀਂ ਸੀ। ਮੈਂ ਤਾਂ ਉਹੀ ਭੁਲੇਖਾ ਹੀ ਪਾਲੀ ਫਿਰਦਾ ਸੀ, ਮੈਂ ਇੱਕ ਆਪਦੇ ਆਪਦਾ ਵੀ ਮੈਂ ਕਰਨਾ ਚਾਹੁੰਦਾ, ਮੈਂ ਉਹ ਕਰ, ਮੈਂ ਆਪਣੇ ਤਾਂ ਕੰਟਰੋਲ 'ਚ ਕੁਛ ਹੈ ਹੀ ਨਹੀਂ ਸੀ ਕਦੇ ਵੀ। ਇਹ ਤਾਂ ਉਹਦੇ ਹੁਕਮ 'ਚ ਉਹਦੇ ਸਿਸਟਮ ਚੱਲ ਰਿਹਾ ਅਤੇ ਆਪਾਂ ਉਵੇਂ ਕਰਦੇ ਫਿਰੀ ਜਾਂਦੇ ਹਾਂ। ਕਦੇ ਆਪਣਾ ਆਹੀ ਕੁਛ ਦੇਖਦੇ ਹੋਏ ਸਾਲ ਦੋ ਸਾਲ ਲੰਘ ਗਏ, ਪਤਾ ਹੀ ਨਹੀਂ ਲੱਗਿਆ। ਕੋਈ ਜਿਵੇਂ ਕੋਈ ਆਪਣੇ ਕੋਲ ਆਪੇ ਹੀ ਕੋਈ ਚੱਲ ਕੇ ਆ ਜਾਂਦਾ, ਕਦੇ ਕੋਈ ਐਵੇਂ ਸਿਚੁਏਸ਼ਨ ਬਣ ਜਾਂਦੀ ਆਪਣੇ ਕੋਲ ਕਿਸੇ ਜਾਣ ਕੋਲ ਜਾਣ ਦੀ, ਉਹ ਕੋਈ ਗੱਲ ਕਰਦਾ, ਉਹ ਫਿਰ ਉੱਦਾਂ ਦੇ ਵਿਚਾਰ ਚੱਲਣ ਲੱਗ ਜਾਂਦੇ ਆ, ਉੱਦਾਂ ਉੱਦਾਂ ਦੀ ਆਪਣੀ ਲਾਈਫ ਦੀ ਉੱਧਰ ਨੂੰ ਡਾਇਰੈਕਸ਼ਨ ਹੋ ਜਾਂਦੀ ਹੈ। ਕਦੇ ਕੁਛ ਐਂ ਐਂ ਖੇਡ ਜਿਹੀ ਚੱਲੀ ਜਾ ਰਹੀ ਹੈ। ਊਂ ਆਪਾਂ ਇਸ ਸਾਲ ਆਹ ਨਵਾਂ ਸਾਲ ਮਨਾਉਂਦੇ ਹਾਂ, ਹੈਪੀ ਨਿਊ ਈਅਰ ਵੀ ਨਵਾਂ ਸਾਲ ਚੜ੍ਹਿਆ, ਊਂ ਹਰ ਪਲ ਹੀ ਨਵਾਂ।
ਅਤੇ ਪਲ ਪਲ ਹੀ ਆਪਾਂ ਨੂੰ ਉਹਦੀ ਪਰਮਾਤਮਾ ਦੀ ਯਾਦ ਬਣੀ ਰਹੇ। ਪ੍ਰੈਜ਼ੈਂਟ ਮੂਮੈਂਟ 'ਚ ਆਹੀ ਪਲ 'ਚ ਆਪਾਂ ਜੇ ਰਹੀਏ ਨਾ, ਪਲ ਪਲ ਹੀ, ਹਰ ਪਲ ਹੀ ਬਦਲ ਰਿਹਾ, ਹਰ ਪਲ ਹੀ ਨਵਾਂ ਆ ਰਿਹਾ ਇੱਕ, ਅਤੇ ਸਾਰੇ ਸਾਲ ਆਹੀ ਯਾਦ ਬਣੀ ਰਹੇ। ਜਿਵੇਂ ਹੁਣ ਆਹ ਸਭਾ ਦੇ ਦਿਨ ਚੱਲਦੇ ਸੀਗੇ, ਸਾਰਿਆਂ ਨੂੰ ਉਹ ਯਾਦ ਆਇਆ ਹੁੰਦਾ ਵੀ ਹਾਂ ਗੁਰੂਆਂ ਬਾਰੇ ਆਪਾਂ ਸੋਚਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਹੋਰਾਂ ਬਾਰੇ, ਸਾਹਿਬਜ਼ਾਦਿਆਂ ਬਾਰੇ ਸੋਚਦੇ ਹਾਂ ਵੀ ਉਹਨਾਂ ਨੇ ਇੰਨੀ ਛੋਟੀ ਉਮਰ 'ਚ ਸ਼ਹੀਦੀਆਂ ਦੇ ਦਿੱਤੀਆਂ ਸੀਗੀਆਂ ਅਤੇ ਸੱਚ ਨਹੀਂ ਛੱਡਿਆ ਸੀ। ਇਹੀ ਯਾਦ ਹੁਣ ਉਹ ਉਸ ਦਿਨਾਂ 'ਚ ਤਾਂ ਆਪਾਂ ਪੂਰੇ ਇਮੋਸ਼ਨਲ ਸਾਰੇ ਹੋਏ ਹੁੰਦੇ ਹਾਂ, ਉਹੀ ਯਾਦ ਸਾਰਾ ਸਾਲ ਬਣੀ ਰਹੇ, ਹਰ ਪਲ ਬਣੀ ਰਹੇ ਕਿ ਉਹਦੇ ਭਾਣੇ 'ਚ ਚਾਹੇ ਮੌਤ ਆਉਂਦੀ ਹੋਵੇ ਪਰ ਸੱਚ ਤੋਂ ਨਾ ਪਿੱਛੇ ਹਟੀਏ, ਸੱਚਾ ਸੁੱਚਾ ਜੀਵਨ ਜਿਉਂਦੇ ਹੋਏ ਹੀ ਇੱਥੋਂ ਚੱਲ ਜਾਈਏ। ਇਹ ਡ੍ਰੀਮ ਮੌਤ ਹੈ, ਇਹੀ ਸੁਪਨਾ ਲਿਆ ਹੋਇਆ। ਆਪਾਂ ਇਮੋਸ਼ਨਲ ਹੁੰਦੇ ਹਾਂ ਪਰ ਇਹ ਸਭ ਤੋਂ ਖੁਸ਼ੀ ਦਾ ਪਲ ਹੈ। ਇਹ ਇਹੀ ਗੋਲ ਹੈ ਹਰੇਕ ਧਾਰਮਿਕ ਬੰਦੇ ਦਾ ਜਿਹੜਾ ਇਹ ਰਾਹ 'ਤੇ ਚੱਲਿਆ ਹੁੰਦਾ। ਇਹ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ। ਇਹ ਧਰਤੀ ਆਪਣੀ ਉੱਦਾਂ ਦੀ ਹੈ, ਦੇਖ ਲਓ, ਇੱਥੇ ਆਪਣੇ ਵਿੱਚ ਬਦਲਾਵ ਕਿਉਂ ਨਾ ਆਵੇ। ਹੁਣ ਜਿਹਨਾਂ ਛੋਟੇ ਹੁੰਦੇ ਤੋਂ ਗੱਲਾਂ ਹੀ ਇਹ ਸੁਣੀਆਂ, ਜਿਵੇਂ ਮੇਰੇ ਨਾਨਕੇ ਝਾੜ ਸਾਹਿਬ ਸੀ, ਜਿੱਥੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਦੇ ਜੰਗਲਾਂ 'ਚ ਆਪਾਂ ਇਤਿਹਾਸ 'ਚ ਸੁਣਦੇ ਹਾਂ, ਜੰਗਲਾਂ 'ਚ ਆਰਾਮ ਕਰਿਆ ਸੀ। ਅਤੇ ਸਰਸਾ ਨੰਗਲ ਝਾੜ ਸਾਹਿਬ ਉਹੀ ਏਰੀਆ ਸਾਰਾ, ਫਤਿਹਗੜ੍ਹ ਸਾਹਿਬ ਜਿੱਥੋਂ ਫਤਿਹਗੜ੍ਹ ਸਾਹਿਬ ਜਿੱਥੋਂ ਮੈਂ ਪੜ੍ਹਾਈ ਕੀਤੀ, ਆਪਾਂ ਤਾਂ ਉਹੀ ਇਲਾਕੇ ਦੇ ਬੰਦੇ ਹਾਂ, ਪੰਜਾਬ ਸਾਰਾ ਰੀਜਨ ਹੀ ਉਹੀ ਉਹੀ ਗੁਰੂਆਂ ਦੀ ਧਰਤੀ ਹੈ। ਆਪਣੇ ਅੰਦਰ ਤਾਂ ਇੱਥੇ ਇਹ ਇਹ ਧਰਤੀ ਦੇ ਵਿੱਚ ਹੀ ਆ, ਆਪਣੇ ਕਲਚਰ ਦੇ ਵਿੱਚ ਇਨਵੋਲਵਡ ਹੈ। ਅਤੇ ਬਸ ਆਪਾਂ ਜਾਣਦੇ ਸਾਰੇ ਹਾਂ, ਜਿਵੇਂ ਕਹਿੰਦੇ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਆਪਾਂ ਜਾਣਦੇ ਸਾਰੇ ਹਾਂ ਵੀ ਭਾਣੇ 'ਚ ਚੱਲਣਾ ਹੁੰਦਾ ਹੈ, ਹੁਕਮ 'ਚ ਹੀ ਹੋ ਰਿਹਾ ਸਾਰਾ ਕੁਛ, ਬਸ ਉਹ ਹੁਕਮ 'ਚ ਚੱਲਣਾ। ਹੁਕਮ ਬੂਝ ਪਰਮਗਤ ਪਾਈ ਸ਼ਬਦ ਨਹੀਂ ਵੀ ਹੁਕਮ ਹੁਕਮ 'ਚ ਆਪਣੇ ਤੋਂ ਚੱਲ ਨਹੀਂ ਹੁੰਦਾ। ਜਿਹੜੀ ਗੱਲ ਉਹਦੇ ਹੱਥ ਛੱਡ ਦਿਓ, ਹਰ ਪਲ ਬਸ ਆਹ ਯਾਦ ਰਹੇ ਵੀ ਉਹੀ ਕਰਾ ਰਿਹਾ। ਇਹ 'ਚ ਕੋਈ ਦੋ ਰਾਏ ਵਾਲੀ ਗੱਲ ਹੀ ਹੈ ਨਹੀਂ। ਆਪਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਬੰਦੇ ਨੂੰ ਇਹ ਡਾਊਟ ਰਹਿੰਦਾ ਵੀ ਇਹ ਮੈਂ ਵੀ ਜੇ ਮੈਂ ਨਹੀਂ ਕੁਛ ਕਰੂੰਗਾ ਫਿਰ ਕਿਵੇਂ ਹੋਊਗਾ। ਤਾਂ ਆਹੀ ਆਹੀ ਸਾਲ ਦੋ ਸਾਲ ਇਹੀ ਚੀਜ਼ਾਂ ਇਹੀ ਦੇਖੀਆਂ ਨੇ, ਇਹੀ ਚੀਜ਼ਾਂ ਪ੍ਰੈਕਟੀਕਲੀ ਕਰਕੇ ਦੇਖੀਆਂ ਵੀ ਸਾਰਾ ਕੁਛ ਛੱਡ ਦੇਵਾਂ ਨਾ, ਦੇਖਦੇ ਹਾਂ ਉਹ ਕਿਵੇਂ ਕਰਾ ਰਿਹਾ, ਬਸ ਦੇਖੀ ਚੱਲ। ਗੁਰਬਾਣੀ ਨਾਲ ਆਪਾਂ ਕਿਵੇਂ ਜੁੜ ਸਕਦੇ ਹਾਂ ਜਾਂ ਮੈਂ ਕਿਵੇਂ ਗੁਰਬਾਣੀ ਨਾਲ ਜੁੜਿਆ। ਮੈਨੂੰ ਜਿਹੜੀ ਮੈਂ ਆਪਦੇ ਪ੍ਰੈਕਟੀਕਲੀ ਜਿਹੜਾ ਮੈਨੂੰ ਲੱਗਦਾ ਵੀ ਜਦੋਂ ਮੈਨੂੰ ਗੁਰਬਾਣੀ ਸਮਝ ਆਉਣ ਲੱਗ ਗਈ ਜਾਂ ਮੈਨੂੰ ਐ ਹੋਰ ਕੋਈ ਚੀਜ਼ ਚੰਗੀ ਲੱਗਣ ਹਟ ਗਈ, ਬਸ ਐਂ ਹੋ ਗਿਆ ਵੀ ਹੁਣ ਮੈਂ ਬਸ ਗੁਰਬਾ ਸ਼ਬਦ ਹੀ ਸੁਣੀ ਜਾਵਾਂ, ਗੁਰਬਾਣੀ ਓ ਪੜ੍ਹੀ ਜਾਵਾਂ। ਫਿਟਨੈਸ ਦਾ ਬਾਹਲਾ ਜ਼ਿਆਦਾ ਸ਼ੌਂਕ ਪੈ ਗਿਆ ਸੀ ਵਿੱਚ ਨੂੰ ਮੈਨੂੰ। ਸੱਤ ਅੱਠ ਸਾਲ ਮੈਂ ਲਗਾਤਾਰ ਮਤਲਬ ਉਹਨੂੰ ਦਿੱਤੇ ਆ। ਦੋ ਤਿੰਨ ਸਾਲ ਤਾਂ ਮੈਂ ਲਗਾਤਾਰ ਰੋਟੀ ਨਹੀਂ ਖਾਧੀ ਸੀਗੀ, ਰੋਟੀ ਨੂੰ ਮੂੰਹ ਨਹੀਂ ਲਾ ਕੇ ਦੇਖਿਆ ਸੀ। ਜਦ ਮੈਂ ਉਹ ਪੂਰੀ ਇਮਾਨਦਾਰੀ ਨਾਲ ਮਤਲਬ ਆਹ ਆਹ ਇੱਧਰ ਨੂੰ ਲਾ ਲਾਇਆ ਸੀ, ਉਦੋਂ ਵੀ ਮੇਰੇ ਵੈਸੇ ਦਿਮਾਗ 'ਚ ਚੱਲਦਾ ਹੁੰਦਾ ਸੀ ਵੀ ਪਹਿਲਾਂ ਮੈਂ ਹੁਣ ਆਪਣੇ ਆਪ ਨੂੰ ਪਹਿਲਾਂ ਬਾਡੀ ਨੂੰ ਫਿੱਟ ਕਰਨਾ, ਤਾਂ ਮੈਂ ਆਪਣੇ ਮਾਈਂਡ 'ਤੇ ਵਰਕ ਕਰੂੰਗਾ। ਐਂ ਕਰਦੇ ਕਰਦੇ ਨਾਲ ਹੀ ਆਹ ਮੈਨੂੰ ਜਿਵੇਂ ਸ਼ੌਂਕ ਸੀਗਾ ਵੀਡੀਓਜ਼ ਦਾ, ਨਾਲ ਵੀਡੀਓ ਸ਼ੁਰੂ ਕਰਤੀਆਂ, ਐਡੀਟਿੰਗ ਸ਼ੁਰੂ ਕਰਤੀ, ਅਤੇ ਉਹ ਵੀ ਪੂਰੀ ਇਮਾਨਦਾਰੀ ਨਾਲ ਦਿਨ ਰਾਤ, ਮਤਲਬ ਉਦੋਂ ਇੰਨੀ ਡੈਡੀਕੇਸ਼ਨ ਆਈ ਹੋਈ ਸੀ ਰੱਬ ਵੱਲੋਂ ਹੀ, ਪਤਾ ਨਹੀਂ ਕਿੱਥੋਂ ਆਈ ਹੋਈ ਸੀ ਉਹ ਚੀਜ਼ ਵੀ ਮੈਂ ਜਦ ਆਹ ਐਡੀਟਿੰਗ ਸਿੱਖਣ ਲੱਗਿਆ, ਵੀਡੀਓਜ਼ ਬਣਾਉਣੀ ਸਿੱਖਣ ਲੱਗਿਆ, ਦਿਨ ਰਾਤ ਹੀ ਲਾਤਾ, ਮਤਲਬ ਰਾਤ ਨੂੰ ਵੀ ਬੈਠਾ ਮੈਂ ਸਿੱਖੀ ਰਿਹਾ ਕੰਪਿਊਟਰ ਲਈ ਬੈਠਾ, ਸਵੇਰੇ ਵੀ। ਕੁਦਰਤੀ ਤੌਰ 'ਤੇ ਮੇਰਾ ਉੱਦਾਂ ਦਾ ਸਿਸਟਮ ਬਣਿਆ ਹੋਇਆ ਸੀਗਾ, ਮਤਲਬ ਐਂ ਹੋ ਜਾਂਦਾ ਸੀ ਵੀ ਉਹਨੂੰ ਹੁਣ ਮੈਂ ਇਹਦਾ ਸਿਰਾ ਲਾ ਦਾਂ। ਅਤੇ ਉਹ ਐਡੀਟਿੰਗ ਕਰਦੇ ਹੋਏ ਛ ਮੈਨੂੰ ਲੱਗਦਾ ਮੈਨੂੰ ਗਿਣ ਕੇ ਛੇ ਕੁ ਮਹੀਨੇ ਲੱਗੇ ਹੋਣੇ ਉਹਨੂੰ ਸਿੱਖਣ ਨੂੰ ਐਨ ਪ੍ਰੋਪਰ ਵਧੀਆ ਲੈਵਲ 'ਤੇ। ਸਿੱਖਣ ਤੋਂ ਛੇ ਕੁ ਮਹੀਨਿਆਂ ਬਾਅਦ ਹੀ ਮੈਨੂੰ ਪਰਮੀਸ਼ ਦੇ ਉਹ ਗਾਲ ਨਹੀਂ ਕੱਢਣੀ ਗਾਣੇ ਦਾ ਵੀ ਐਫ ਐਕਸ ਕਰਨ ਦਾ ਮੌਕਾ ਮਿਲ ਗਿਆ ਸੀ। ਚਲੋ ਚਲੋ thank you ਆ, ਉਹਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ। ਉਦੋਂ ਮੈਂ ਇੱਧਰ ਨੂੰ ਪੈ ਗਿਆ ਕਿਉਂਕਿ ਆਹ ਇਹਨੂੰ ਐਜ਼ ਆ ਪ੍ਰੋਫੈਸ਼ਨ ਬਣਾ ਲਿਆ ਐਡੀਟਿੰਗ ਨੂੰ, ਨਾਲ ਮਿਊਜ਼ਿਕ ਮਿਊਜ਼ਿਕ ਦਾ ਥੋੜ੍ਹਾ ਜਿਹਾ ਸ਼ੌਂਕ ਸੀ, ਉਹ ਸਿੱਖਣ ਲੱਗ ਗਿਆ, ਉਹ ਤੋਂ ਵੀ ਮੇਰਾ ਕੰਮ ਚੱਲਣ ਲੱਗ ਗਿਆ। ਅਤੇ ਉਹ ਮੈਂ ਪੂਰੇ ਮਤਲਬ ਸ਼ੌਂਕ ਵਾਲਾ ਕੰਮ ਸੀਗਾ, ਮਤਲਬ ਸ਼ੌਂਕੀਆ ਤੌਰ 'ਤੇ ਡੈਡੀਕੇਸ਼ਨ ਨਾਲ ਦਿਨ ਰਾਤ ਮੈਂ ਮਤਲਬ ਸਾਰੀ ਰਾਤ ਬੈਠੇ ਰਹਿਣਾ ਕੰਮ ਕਰਨ। ਰਾਤ ਨੂੰ ਕੰਮ ਕਰਦੇ ਕਰਦੇ ਨਾ ਇੱਕ ਐਸਾ ਮੂਮੈਂਟ ਆਇਆ ਉਦੋਂ ਮੈਨੂੰ, ਮੈਂ ਮਤਲਬ ਮੇਰਾ ਇੱਦਾਂ ਹੋ ਜਾਇਆ ਕਰੇ ਜਿਵੇਂ ਮੈਂ ਮੈਡੀਟੇਸ਼ਨ ਕਰ ਰਿਹਾ ਹੁੰਦਾ, ਮੇਰਾ ਧਿਆਨ ਲੱਗਣ ਲੱਗ ਜਾਇਆ ਕਰੇ, ਮੈਨੂੰ ਐਂ ਹੋ ਜਾਇਆ ਕਰੇ ਮੈਂ ਐਡਿਟ ਕਰਦੇ ਕਰਦੇ ਜਿਵੇਂ ਬੜਾ ਸਕੂਨ ਆ ਰਿਹਾ, ਅੰਦਰੋਂ ਹੀ ਆਨੰਦ ਵਾਲੀ ਫੀਲਿੰਗ ਆਉਣੀ ਸ਼ੁਰੂ ਹੋ ਜਾਇਆ ਕਰੇ, ਔਰ ਹੋ ਜਾਇਆ ਕਰੇ ਵੀ ਹੁਣ ਅੱਖਾਂ ਮੀਚ ਕੇ ਬਹਿ ਜਾ, ਅਤੇ ਬੜੀ ਬਲਿਸਫੁਲ ਜਿਹੀ ਫੀਲਿੰਗ ਆਉਣੀ ਸ਼ੁਰੂ ਹੋ ਗਈ। ਜੋ ਉਦੋਂ ਐਕਸਪੀਰੀਅੰਸ ਹੋ ਰਹੇ ਸੀ ਜਦੋਂ ਗੁਰਬਾਣੀ ਪੜ੍ਹਦਾ ਸੀ ਤਾਂ ਉਹ 'ਤੇ ਉੱਤੇ ਉਹ ਜਿਵੇਂ ਮੈਨੂੰ ਮਹਿਸੂਸ ਹੁੰਦਾ ਜਿਵੇਂ ਕਦੇ ਅੰਦਰੋਂ ਆਵਾਜ਼ ਸੁਣਨੀ ਸ਼ੁਰੂ ਹੋ ਜਾਣ, ਆਵਾਜ਼ ਚੱਲਣ ਲੱਗ ਜਾਣੀ ਅੰਦਰੋਂ, ਇੱਕ ਨਿਰੰਤਰ ਜਿਹੜੀ ਆਪਣੇ ਸਾਊਂਡ ਚੱਲਦੀ ਰਹਿੰਦੀ ਹੈ ਉਹ ਸੁਣਨੀ ਸ਼ੁਰੂ ਹੋ ਜਾਇਆ ਕਰਨੀ। ਅਤੇ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਕੁ ਦੀਆਂ ਗੱਲਾਂ ਹੋਣਗੀਆਂ। ਇਹ ਚੀਜ਼ਾਂ ਹੋਰ ਖਿੱਚਣ ਲੱਗ ਗਈਆਂ ਜਾਂ ਉਹ ਮੇਰੇ ਨਾਲ ਹੋ ਰਹੀਆਂ ਸੀ ਉੱਦਾਂ ਦੀਆਂ ਜੋ ਮੈਂ ਗੁਰਬਾਣੀ 'ਚ ਪੜ੍ਹਦਾ ਸੀ। ਫਿਰ ਮੇਰਾ ਗੁਰਬਾਣੀ 'ਚ ਹੋਰ ਜ਼ਿਆਦਾ ਇੰਟਰਸਟ, ਬਾਹਲਾ ਜ਼ਿਆਦਾ ਇੰਟਰਸਟ, ਹੋਰ ਧਾਰਮਿਕ ਕਿਤਾਬਾਂ 'ਚ, ਹੋਰ ਗੀਤਾ। ਉਦੋਂ ਮੈਂ ਉਸ ਟਾਈਮ 'ਤੇ ਫਿਰ ਸਾਰੀਆਂ ਕਿਤਾਬਾਂ ਜਿਹੜੀ ਵੀ ਮੈਨੂੰ ਕੋਈ ਇੱਦਾਂ ਦੀ ਕੋਈ ਬੁੱਕ ਮਿਲਦੀ ਸੀ ਮੈਂ ਔਡਰ ਮਾਰ ਦਿੰਦਾ ਸੀ ਨਾਲ ਦੀ ਨਾਲ। ਮੇਰਾ ਉੱਧਰ ਨੂੰ ਝੁਕਾਅ ਹੋਣਾ ਸ਼ੁਰੂ ਹੋ ਗਿਆ ਮੈਂ ਧਾਰਮਿਕ ਕਿਤਾਬਾਂ ਵੱਲ ਨੂੰ। ਅਤੇ ਨਾਲ ਹੀ ਅਸੀਂ ਜਿਵੇਂ ਪਾਪਾ ਰੈਗੂਲਰ ਘਰੇ ਸਹਿਜ ਪਾਠ ਸਾਡੇ ਚੱਲਦਾ ਰਹਿੰਦਾ, ਉਹ ਅੱਗੇ ਵੀ ਕਰਦੇ ਰਹਿੰਦੇ ਸੀ, ਪਰ ਉਦੋਂ ਉਹਨਾਂ ਦਾ ਇੱਕ ਅਲੱਗ ਹੀ ਮੀਨਿੰਗ ਮਤਲਬ ਪ੍ਰੋਪਰ ਜਿਵੇਂ ਸਮਝ ਆਉਣੀ ਸ਼ੁਰੂ ਹੋ ਜਾਂਦੀ, ਅੱਛਾ ਯਾਰ ਇਹ ਤਾਂ ਐਂ ਕਹਿ ਰਹੇ ਨੇ, ਇਹ ਤਾਂ ਆਹ ਗੱਲ ਦੱਸ ਰਹੇ, ਉਹ ਅੰਦਰੋਂ ਹੀ ਇੱਕ ਨਵ ਨਵੇਂ ਅਰਥ ਆਉਣੇ ਸ਼ੁਰੂ ਹੋ ਗਏ, ਨਵੀਂ ਸਮਝ ਬਣਨੀ ਸ਼ੁਰੂ ਹੋ ਗਈ। ਅਤੇ ਉਹ ਬਸ ਉਹ ਚੱਲਦਾ ਚੱਲਦਾ ਆਪਣੇ ਆਪ ਹੀ ਉੱਧਰ ਦਾ ਝੁਕਾਅ ਜ਼ਿਆਦਾ ਹੋਣ ਲੱਗ ਗਿਆ। ਨਾਲ ਹੀ ਉਦੋਂ ਇੱਕ ਆਹ ਗੱਲ ਬੈਠੀ ਵੀ ਬੈਠ ਬੈਠ ਗਈ ਸੀ ਇੱਕ ਅੰਦਰ ਵੀ ਜਿੱਦਾਂ ਦੀ ਚੀਜ਼ਾਂ ਦੀ ਆਪਾਂ ਸੰਗਤ ਕਰਾਂਗੇ ਉੱਦਾਂ ਦਾ ਆਪਣੇ 'ਤੇ ਅਸਰ ਹੋਊਗਾ। ਇੱਕ ਪਹਿਲਾਂ ਐਂ ਹੁੰਦਾ ਸੀ ਨਾ ਬੰਦਾ ਵੀ ਆਪ ਹੀ ਪ੍ਰੈਕਟੀਕਲ ਆਪ ਹੀ ਧੱਕੇ ਖਾ ਕੇ ਬੰਦਾ ਸਿੱਖਦਾ ਜੀ। ਫਿਰ ਐਂ ਹੋ ਗਿਆ ਵੀ ਜੇ ਹੋਰ ਜੇ ਕੋਈ ਸਿਖਾ ਰਿਹਾ, ਆਪ ਗਲਤੀਆਂ ਕਰਨ ਨਾਲੋਂ ਜੇ ਕੋਈ ਹੋਰ ਦੱਸ ਰਿਹਾ ਤਾਂ ਉਹ ਸਿੱਖ ਸਿੱਖ ਲਵੇ ਜ਼ਿਆਦਾ ਚੰਗਾ ਹੁੰਦਾ। ਅਤੇ ਉਹ ਇੱਕ ਗੱਲ ਬਹਿ ਗਈ ਸੀ ਵੀ ਕਿਸੇ ਹੋਰ ਦੇ ਦੱਸੇ ਹੋਏ ਤੋਂ ਵੀ ਆਪ ਉਹ ਗਲਤੀਆਂ ਨਾ ਕਰੀਏ, ਜੇ ਕਿਸੇ ਨੇ ਪਹਿਲਾਂ ਕੀਤੀਆਂ ਹੋਈਆਂ ਸਮਝਾ ਰਿਹਾ ਤਾਂ ਸਮਝ ਲਓ ਵੀ ਇੱਦਾਂ ਨਹੀਂ ਕਰਨਾ ਹੁੰਦਾ ਜਾਂ ਇੱਦਾਂ ਕਰਨਾ ਹੁੰਦਾ। ਮਨ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ, ਇਹ ਸਹੀ ਗੱਲ ਹੈ ਜੀ। ਅਸਲੀ ਗੁਰ ਆਪਣੇ ਅੰਦਰ ਹੀ ਹੈ। ਐਂਡ 'ਚ ਜਾ ਕੇ ਪਹਿਲਾਂ ਆਪਾਂ ਬਾਹਰ ਹੀ ਲੱਭਦੇ ਹਾਂ, ਬਾਹਰ ਹੀ ਆਪਾਂ ਸਾਰਾ ਗਿਆਨ ਲੈਂਦੇ ਹਾਂ, ਐਂਡ 'ਚ ਜਾ ਕੇ ਆਪਾਂ ਨੂੰ ਸਮਝ ਆ ਜਾਂਦੀ ਹੈ ਉਹ ਤਾਂ ਜਿਹੜੀ ਅਸਲੀ ਗੁਰ ਦੀ ਸੁਣਨੀ ਆ ਉਹ ਤਾਂ ਆਪਣੇ ਅੰਦਰ ਹੀ ਆਪਾਂ ਨੂੰ ਦੱਸ ਰਿਹਾ ਸਾਰਾ ਕੁਛ। ਉਦੋਂ ਚੱਲਦੇ ਹੋਏ ਬਸ ਆਹ ਨਾਲ ਹੀ ਆ ਜ਼ਿਆਦਾ ਸਾਰਾ ਕੁਛ ਚੱਲ ਹੀ ਰਿਹਾ ਸੀ। ਉਦੋਂ ਨਾ ਇੱਕ ਲਾਈਫ 'ਚ ਇੱਦਾਂ ਦਾ ਚੱਲ ਆਇਆ ਹੋਇਆ ਸੀ ਵੀ ਜਿਹੜੀ ਵੀ ਚੀਜ਼ ਸੋਚੀ ਦੀ ਸੀ ਵੀ ਉਦੋਂ ਹੀ ਕੁਦਰਤ ਵੱਲੋਂ ਹੀ ਐਸਾ ਪਤਾ ਨਹੀਂ, ਮੈਂ ਉਹਨੂੰ ਸ਼ਾਇਦ ਇਮਾਨਦਾਰੀ ਨਾਲ ਜੋੜਦਾ ਵੀ ਮੇਰੇ ਅੰਦਰ ਉਹ ਸ਼ਾਇਦ ਉਦੋਂ ਕੋਈ ਕਰਪਸ਼ਨ ਨਹੀਂ ਸੀਗੀ ਇਹ ਗੱਲ ਨੂੰ ਲੈ ਕੇ ਵੀ ਮੈਂ ਪੈਸੇ ਕਮਾ ਲਾਂ। ਜੇ ਮੈਨੂੰ ਕੋਈ ਕੰਮ ਵੀ ਦਿੰਦਾ ਸੀ, ਮੈਨੂੰ ਉਹਨੂੰ ਐਂ ਹੁੰਦਾ ਸੀ ਵੀ ਮੈਂ ਇਮਾਨਦਾਰੀ ਨਾਲ ਕਰਾਂ। ਇੱਕ ਭੋਲਾਪਨ ਸ਼ੁਰੂ ਤੋਂ ਹੀ ਸੀ ਅੰਦਰ, ਕੋਈ ਮੈਂ ਚ ਚੁਸਤ ਚਲਾਕ ਬੰਦਾ ਨਹੀਂ ਸੀਗਾ। ਤੁਸੀਂ ਮੈਨੂੰ ਇਹ ਜਾਣਦੇ ਵੀ ਹੋ, ਜਿਹੜੇ ਮੈਨੂੰ ਪਹਿਲਾਂ YouTube ਤੋਂ ਮੇਰੀ ਜਰਨੀ ਜਿਹਨਾਂ ਨੇ ਪਹਿਲਾਂ ਦੇਖੀ ਹੈ, ਮੇਰੇ YouTube videos ਪਹਿਲਾਂ ਦੇਖੀਆਂ ਹੋਈਆਂ ਨੇ। ਇਮਾਨਦਾਰੀ ਇੱਕ ਬੈਸਟ ਥਿੰਗ ਹੈ। ਮੈਂ ਦੇਖਿਆ ਇਮਾਨਦਾਰੀ ਨਾਲ ਹੀ ਜੀਵਨ ਜਿਉ ਰਹੇ ਸੀਗੇ, ਉਹ ਚੱਲਦੇ ਚੱਲਦੇ ਹੀ ਇੱਧਰ ਨੂੰ ਮੋੜ ਪੈ ਗਿਆ। ਇਮਾਨਦਾਰੀ ਹੀ ਸਿੱਖੀ ਹੈ ਹੁਣ ਤੱਕ, ਜਿਹੜੇ ਮੈਨੂੰ ਲੱਗਦਾ ਵੀ ਇੱਕ ਜਿਹੜਾ ਆਪਣੇ ਅੰਦਰ ਆਪਾਂ ਨੂੰ ਐਂ ਹੁੰਦਾ ਨਾ ਵੀ ਆਪਾਂ ਸੋਚਦੇ ਹਾਂ ਵੀ ਕਿਤੇ ਇਮਾਨਦਾਰ ਬੰਦੇ ਨੂੰ ਚੁਸਤ ਚਲਾਕ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ। ਨਹੀਂ, ਬੰਦੇ ਨੂੰ ਇਮਾਨਦਾਰ ਹੋਣਾ ਚਾਹੀਦਾ ਆਪਣੇ ਕੰਮ ਪ੍ਰਤੀ, ਕਿਸੇ ਵੀ ਚੀਜ਼ ਪ੍ਰਤੀ। ਇਮਾਨਦਾਰੀ ਹੀ ਆਪਣਾ ਆਪਣੇ ਆਪ ਨਾਲ ਕਨੈਕਟ ਕਰਨ ਦਾ ਆਪਾਂ ਆਪੇ ਹੀ ਰਸਤਾ ਬਣਦਾ ਰਹਿੰਦਾ। ਉਦੋਂ ਇਮਾਨਦਾਰੀ ਨਾਲ ਕੰਮ ਕਰਦੇ ਸੀ ਅਤੇ ਐਸਾ ਕੋਈ ਉਹ ਰੱਬ ਨੇ ਉਹ ਖੇਡ ਰਚਾਤੀ, ਆਪ ਹੀ ਕੋਈ ਕਿਰਪਾ ਕਰਤੀ ਵੀ ਜਿਹੜੀ ਵੀ ਚੀਜ਼ ਸੋਚਿਆ ਕਰੀਏ ਉਹ ਮਿਲ ਜਾਇਆ ਕਰੇ, ਉਹ ਆਪ ਹੀ ਹਿੰਮਤ ਦੇ ਦਿਆ ਕਰੇ ਉਹ ਚੀਜ਼ ਅਚੀਵ ਕਰਨ ਲਈ। ਕਰ ਉਹੀ ਰਿਹਾ ਹੁੰਦਾ, ਆਪਾਂ ਨੂੰ ਲੱਗ ਰਿਹਾ ਹੁੰਦਾ ਵੀ ਆਪਾਂ ਆਪ ਕਰ ਰਹੇ ਹਾਂ। ਹੁਣ ਜਿਹੜਾ ਆਪਣੇ ਅੰਦਰ ਥੋਟ ਹੈ, ਕੋਈ ਵਿਚਾਰ ਆਇਆ ਜਿਵੇਂ ਲਾ ਲਓ, ਤਾਂ ਉਹ ਵਿਚਾਰ ਵੀ ਤਾਂ ਉਹ ਨਹੀਂ ਪਾਇਆ। ਜੇ ਹੁਣ ਕਿਸੇ ਨੂੰ ਕਿਸੇ ਨੂੰ ਇੱਦਾਂ ਦੀਆਂ ਗੱਲਾਂ, ਹੁਣ ਮੇਰੀ ਲਾਈਫ 'ਚ ਮੇਰੇ ਲਾਈਫ 'ਚ ਉੱਦਾਂ ਦੇ ਇਨਸਾਨ ਆਏ ਜ਼ਿਆਦਾ, ਜਿਹਦੇ ਕਰਕੇ ਮੈਂ ਗੁਰਬਾਣੀ ਵੱਲ ਨੂੰ ਜ਼ਿਆਦਾ ਜੁੜਿਆ। ਹੁਣ ਇਹਦੇ ਲਈ ਕਹਾਂ ਵੀ ਮੈਂ ਕੁਛ ਕੀਤਾ, ਮੈਂ ਕੁਛ ਵੀ ਨਹੀਂ ਕੀਤਾ ਸੀ। ਆਪ ਹੀ ਉੱਦਾਂ ਦੀ ਕੰਡੀਸ਼ਨਾਂ ਬਣਦੀਆਂ ਗਈਆਂ, ਉੱਦਾਂ ਦੀ ਜ਼ਿੰਦਗੀ 'ਚ ਬੰਦੇ ਆਉਂਦੇ ਗਏ, ਉੱਧਰ ਨੂੰ ਝੁਕਾਅ ਹੁੰਦਾ ਗਿਆ, ਉੱਦਾਂ ਦੀਆਂ ਹੀ ਕੋਈ ਗੱਲਾਂ ਦਿਮਾਗ 'ਚ ਪੈਂਦੀਆਂ ਰਹੀਆਂ ਵੀ ਉਹ ਜਿਨ੍ਹਾਂ ਨੇ ਦਿਮਾਗ 'ਤੇ ਅਸਰ ਕੀਤਾ, ਉੱਧਰ ਨੂੰ ਆਪਣਾ ਮਨ ਮੁੜਦਾ ਰਿਹਾ। ਜਿਵੇਂ ਹੁਣ ਮੈਨੂੰ ਐਡੀਟਿੰਗ ਕਰਨੀ ਚੰਗੀ ਲੱਗਦੀ ਹੈ, ਤਾਂ ਹੁਣ ਜਾਂ ਮੈਨੂੰ ਵੀਡੀਓਜ਼ ਬਣਾਉਣੀਆਂ ਚੰਗੀਆਂ ਲੱਗਦੀਆਂ। ਇਹ ਹੁਣ ਇੰਟਰਸਟ ਕਿਵੇਂ ਬਣਿਆ? ਇਹ ਲਾਈਫ 'ਚ ਆਪਣੇ ਆਪ ਹੀ ਕੋਈ ਬੰਦੇ ਆਏ ਉੱਦਾਂ ਦੇ ਜਿਨ੍ਹਾਂ ਨੇ ਮੈਨੂੰ ਇੱਧਰ ਨੂੰ ਲਾ ਤਾ ਮੇਰੇ ਸਰਕਲ 'ਚ ਹੀ।
ਹਾਂਜੀ, ਹੁਣ ਵੀਡੀਓ ਦੇ ਐਂਡ ਵੱਲ ਵੱਧਦੇ ਹਾਂ। ਇਹ ਵੀਡੀਓ ਕਿਸੇ ਨੂੰ ਕੁਝ ਸਮਝਾਉਣ ਸਿਖਾਉਣ ਲਈ ਨਹੀਂ ਸੀ, ਮੈਂ ਆਪਦਾ ਐਕਸਪੀਰੀਅੰਸ ਦੱਸਿਆ, ਐਕਸਪੀਰੀਅੰਸ ਸ਼ੇਅਰ ਕੀਤਾ ਇੱਥੇ। ਬਸ ਕੁਛ ਨਹੀਂ ਹੈਗਾ, ਉਹਦੇ ਉਹਦੀ ਉਹ ਖੇਡ ਚੱਲ ਰਹੀ ਹੈ। ਜਿਵੇਂ ਆਪਾਂ ਨੂੰ ਲੱਗਿਆ ਰਹਿੰਦਾ ਵੀ ਮੈਂ ਉਹਨੂੰ ਸਮਝਾ ਤਾ ਤਾਂ ਉਹ ਕਰਦਾ ਮੈਂ, ਇਹ ਇੱਦਾਂ ਦਾ ਕੋਈ ਪਰਪਸ ਨਹੀਂ ਹੈਗਾ ਵੀਡੀਓ ਬਣਾਉਣ ਪਿੱਛੇ। ਹਰੇਕ ਆਪਣਾ ਗੀਤ ਗਾ ਰਿਹਾ ਇੱਥੇ, ਜਿਵੇਂ ਉਹਨੂੰ ਪਰਮਾਤਮਾ ਚਲਾ ਰਿਹਾ ਉਵੇਂ ਚੱਲ ਰਿਹਾ। ਕੋਈ ਚੰਗੇ ਕੰਮ ਕਰ ਰਿਹਾ, ਚਾਹੇ ਕੋਈ ਮਾੜੇ ਕੰਮ ਕਰ ਰਿਹਾ, ਉਹਦੀ ਖੇਡ ਚੱਲ ਰਹੀ ਹੈ। ਕਿਸੇ ਨੂੰ ਉਹਨੇ ਆਪਣੀ ਸਿਫਤ ਸਲਾਹ ਕਰਨ ਲਾਇਆ ਹੋਇਆ, ਕਿਸੇ ਨੂੰ ਆਪਦੇ ਉਲਟ ਕਰ ਖੜ੍ਹੇ ਕੀਤਾ ਹੋਇਆ, ਕਿਸੇ ਨੂੰ ਆਪਣੇ ਪੱਖ 'ਚ ਖੜ੍ਹੇ ਕੀਤਾ ਹੋਇਆ। ਕੋਈ ਇੱਥੇ ਕੋਈ ਅੱਗੇ ਪਿੱਛੇ ਨਹੀਂ ਹੈਗਾ, ਕੋਈ ਅੱਗੇ ਲੰਘ ਗਿਆ ਜਾਂ ਪਿੱਛੇ ਲੰਘ ਗਿਆ। ਅਤੇ ਇੱਥੇ ਇੱਥੇ ਕਿਸੇ ਦੇ ਹੱਥ ਵੱਸ ਕੁਛ ਨਹੀਂ ਹੈਗਾ, ਜਿਵੇਂ ਉਹਦੀ ਉਹਨੇ ਖੇਡ ਰਚਾਈ ਹੋਈ ਹੈ ਇੱਕ, ਬਸ ਉਹ ਚੱਲ ਰਹੀ ਹੈ। ਨਾ ਤਾਂ ਆਪਾਂ ਇੱਥੇ ਕੁਛ ਉਹਦਾ ਬਦਲ ਸਕਦੇ ਹਾਂ, ਜਿੱਦਾਂ ਹੋਣਾ ਉੱਦਾਂ ਹੀ ਹੋ ਕੇ ਰਹਿਣਾ।
ਤਾਂ ਫਿਰ ਹੁਣ ਆਪਣਾ ਕੰਟਰੋਲ ਛੱਡ ਕੇ, ਆਪਣੀ ਮੈਂ ਛੱਡ ਕੇ, ਜਿਵੇਂ ਉਹ ਕਰਤਾ ਪੁਰਖ ਕਰਾਉਣਾ ਚਾਹ ਰਿਹਾ, ਇਮਾਨਦਾਰੀ ਨਾਲ ਉੱਦਾਂ ਕਰਮ ਕਰੋ, ਇੱਥੋਂ ਆਪਣਾ ਜਨਮ ਸਫਲਾ ਕਰਕੇ ਜਾਓ। ਇਹ ਚੱਕਰ 'ਚੋਂ ਨਿਕਲਣ ਦਾ ਹੀ ਕੰਮ ਕਰੋ, ਉਹਦੇ ਭਾਣੇ 'ਚ ਚੱਲਣਾ ਸ਼ੁਰੂ ਕਰ ਦਿਓ। ਕਈ ਚੱਲ ਰਹੇ ਹੋਣਗੇ, ਕਈ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋਣਗੇ, ਉਹਨੇ ਆਪ ਹੀ ਕਰਾ ਲੈਣਾ ਸਾਰਿਆਂ ਤੋਂ ਸਭ ਕੁਛ, ਬਸ ਆਪਣਾ ਆਪ ਛੱਡ ਦਿਓ। ਐਨ ਪੂਰੀ ਸੱਚਾਈ ਲਿਆਓ ਆਪਣੇ ਅੰਦਰ, ਝੂਠ ਦਾ ਇੱਕ ਪਰਸੈਂਟ ਵੀ ਕੋਈ ਹਿੱਸਾ ਨਾ ਰਹਿ ਜੇ ਅੰਦਰ। ਪੂਰਾ ਐਨ ਸੱਚਾ ਸੁੱਚਾ ਜੀਵਨ ਬਣਾ ਲਓ। ਉਹ ਸੱਚੇ ਨਾਲ ਰਲਣ ਲਈ ਉੱਦਾਂ ਦਾ ਹੀ ਹੋਣਾ ਪੈਣਾ।